ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਗੱਲ ਕਰਾਂਗੇ ਆਪਾਂ ਅਨਾਰ ਦੇ ਬੂਟੇ ਬਾਰੇ, ਕਿਉਂਕਿ ਨਾ ਮੈਂ ਅਨਾਰ ਦਾ ਬੂਟਾ ਲਾਏ ਨੂੰ ਸਾਨੂੰ 3 ਸਾਲ ਹੋ ਗਏ ਆ, ਠੀਕ ਆ ਜੀ। ਪਿੰਡਾਂ ਵਿੱਚ ਅਕਸਰ ਹੀ ਬੁੜੀਆਂ ਇਹ ਕਹਿ ਦਿੰਦੀਆਂ ਕਿ ਅਨਾਰ ਦਾ ਬੂਟਾ ਜਿਹੜਾ ਘਰ ਚ ਲਾਇਆ ਬਹੁਤ ਮਾੜਾ ਆ। ਮੈਨੂੰ ਵੀ ਕਾਫੀ ਜਣਿਆਂ ਨੇ ਕਿਹਾ ਕਿ ਇਹਨੂੰ ਤੂੰ ਪੱਟ ਦੇ, ਨਾ ਲਗਾ, ਅਨਾਰ ਦਾ ਬੂਟਾ ਮਾੜਾ ਹੁੰਦਾ ਘਰ 'ਚ, ਵੀ ਸੁੱਖ ਸ਼ਾਂਤੀ ਹੈ ਜਿਹੜੀ ਨਹੀਂ ਰਹਿੰਦੀ ਘਰ 'ਚ। ਸਾਡੇ ਘਰ ਅਨਾਰਾਂ ਦਾ ਬੂਟਾ ਲੱਗੇ ਨੂੰ 3 ਸਾਲ ਹੋ ਗਏ। ਇਹਨਾਂ 3 ਸਾਲਾਂ ਦੇ ਵਿੱਚ ਅਸੀਂ ਕੀ ਪਾਇਆ, ਕੀ ਖੋਇਆ, ਸਾਰਾ ਤੁਹਾਨੂੰ ਦੱਸਦੇ ਹਾਂ। ਅਨਾਰ ਦਾ ਬੂਟਾ ਲਾਉਣ ਨਾਲ ਕੀ ਹੋਇਆ। ਦੇਖੋ ਜੀ, ਅਨਾਰ ਦਾ ਕੋਈ ਵੀ ਫਲਦਾਰ ਬੂਟਾ ਕਦੇ ਮਾੜਾ ਨਹੀਂ ਹੁੰਦਾ। ਦੇਖੋ, ਉਹ ਫਲ ਦਿੰਦਾ ਆ। ਅਨਾਰ ਆਪਣੀ ਸਿਹਤ ਲਈ ਕਿੰਨਾ ਚੰਗਾ ਆ, ਇਹ ਸਾਰਿਆਂ ਨੂੰ ਪਤਾ। ਜਦੋਂ ਖੂਨ ਦੀ ਕਮੀ ਹੁੰਦੀ ਹੈ ਤਾਂ ਆਪਾਂ ਨੂੰ ਅਨਾਰ ਖਾਣ ਦੀ ਸਲਾਹ ਦਿੱਤੀ ਜਾਂਦੀ ਡਾਕਟਰਾਂ ਵੱਲੋਂ। ਤਾਕਤ ਵਾਸਤੇ ਵੀ ਆਪਾਂ ਅਨਾਰ ਆ ਜਿਹੜਾ ਖਾਂਦੇ ਆ, ਹਨਾ। ਕਾਫੀ ਫਾਇਦੇ ਆ ਅਨਾਰ ਦੇ। ਤੇ ਫਿਰ ਇਹ ਮਾੜਾ ਕਿੱਦਾਂ ਹੋ ਗਿਆ, ਹਨਾ? ਸਾਡੇ ਘਰੇ 3 ਸਾਲ ਹੋ ਗਏ ਅਨਾਰਾਂ ਦਾ ਬੂਟਾ ਲੱਗੇ ਨੂੰ। ਨਾਲੇ ਤਾਂ ਸਾਡੇ ਸਿਰ ਤੋਂ ਜਿਸ ਦਿਨ ਦਾ ਅਸੀਂ ਇਹ ਅਨਾਰਾਂ ਦਾ ਬੂਟਾ ਲਾਇਆ, ਤੁਹਾਨੂੰ ਮੈਂ ਦੱਸਦੀ ਹਾਂ। ਪਹਿਲਾਂ ਤਾਂ ਮੇਰੇ ਹਸਬੈਂਡ ਨੇ ਅੰਮ੍ਰਿਤ ਛਕਿਆ ਹੋਇਆ ਵਾ, ਛਕ ਲਿਆ, ਠੀਕ ਹੈ ਜੀ। ਫਿਰ ਇਹ ਬੂਟਾ ਲਾਏ ਤੋਂ ਬਾਅਦ ਜਿੰਨਾ ਸਾਡੇ ਸਿਰ 'ਤੇ ਕਰਜ਼ਾ ਸੀ ਸਾਰਾ ਸਾਡਾ ਲਹਿ ਗਿਆ। ਅਤੇ ਫਿਰ ਮੇਰੇ ਹਸਬੈਂਡ ਆ ਜਿਹੜੇ ਲੱਕੜ ਦਾ ਕੰਮ ਕਰਦੇ ਨੇ, ਮਤਲਬ ਪਹਿਲਾਂ ਕਿਸੇ ਦੇ ਕੋਲੇ ਤਨਖਾਹ 'ਤੇ 15,000 ਰੁਪਈਆ ਤਨਖਾਹ 'ਤੇ ਪਰ ਮੰਥ ਦੀ 'ਤੇ, ਮਤਲਬ ਘੱਟ ਹੀ ਸੀ ਇੱਦੋਂ ਵੀ ਕੰਮ ਕਰਦੇ ਸੀਗੇ। ਅਤੇ ਹੁਣ ਉਹਨਾਂ ਨੂੰ ਆਪ ਨੂੰ ਸਿੱਧਾ ਠੇਕਾ ਜਿਹੜਾ ਕੋਠੀਆਂ ਦੇ ਵਿੱਚ ਜਿੱਦਾਂ ਫਰਨੀਚਰ ਦਾ ਕੰਮ ਹੁੰਦਾ ਕੋਠੀਆਂ ਦਾ, ਹੈ ਨਾ, ਜੋੜੀਆਂ ਵਗੈਰਾ ਲਾਉਣੀਆਂ, ਬੈੱਡ ਬਣਾਉਣੇ, ਮਤਲਬ ਟੋਟਲੀ ਫਰਨੀਚਰ ਦਾ ਕੰਮ ਦਾ ਸਿੱਧਾ ਉਹਨਾਂ ਨੂੰ ਆਪ ਨੂੰ ਜਿਹੜਾ ਕੰਮ ਠੇਕਾ ਮਿਲਣ ਲੱਗ ਗਿਆ। ਮਤਲਬ ਸਾਨੂੰ ਅਨਾਰ ਨੇ ਵਫਾ ਕੀਤਾ ਆ। ਜਿੱਦਾਂ ਦਾ ਸਾਡੇ ਘਰੇ ਅਨਾਰ ਲੱਗਿਆ ਆ, ਅਸੀਂ ਫਾਇਦੇ ਦੇ ਵਿੱਚ ਆ। ਅਤੇ ਮੈਂ ਇਹਨੂੰ ਪੱਟਿਆ ਨਹੀਂ ਹੈਗਾ। ਦੋ ਅਨਾਰ ਲਾਏ ਹੋਏ ਨੇ, ਮਤਲਬ ਇੱਕੋ ਜਗ੍ਹਾ ਦੇ ਉੱਤੇ ਆਪਾਂ ਇਕੱਠੇ ਕਰਕੇ ਦੋ ਅਨਾਰ ਆ ਜਿਹੜੇ ਲਾਏ ਹੋਏ ਨੇ। ਅਨਾਰ ਫਾਇਦਾ ਦਿੰਦਾ ਆ ਜੇ ਆਪਾਂ ਇਹਨੂੰ ਸਹੀ ਤਰੀਕੇ ਨਾਲ ਇਹਨੂੰ ਜਿਹੜਾ ਹੈਗਾ ਲਾਈਏ। ਅਤੇ ਇਹਨੂੰ ਆਪਾਂ ਨੇ ਨਾ ਮੇਨ ਗੇਟ ਦੇ ਜਿਹੜਾ ਜਦੋਂ ਆਪਾਂ ਬਾਹਰ ਨੂੰ ਜਾਵਾਂਗੇ ਮੇਨ ਗੇਟ ਤੋਂ ਸੱਜੇ ਪਾਸੇ ਲਾਇਆ ਹੋਇਆ, ਗੇਟ ਦੇ ਅੰਦਰਲੇ ਪਾਸੇ ਹੀ ਵਿਹੜੇ ਦੇ ਵਿੱਚ ਹੀ। ਤੁਸੀਂ ਮੇਰੀਆਂ ਪਿਛਲੀਆਂ ਵੀਡੀਓ ਦੇ ਵਿੱਚ ਦੇਖਿਆ ਵੀ ਹੋਊਗਾ, ਹਨਾ, ਘਰ ਦੇ ਅੰਦਰ ਹੀ ਲਾਇਆ ਹੋਇਆ। ਅਤੇ ਜਦੋਂ ਆਪਾਂ ਗੇਟ ਤੋਂ ਬਾਹਰ ਜਾਂਦੇ ਹਾਂ, ਗੇਟ ਦੇ ਸੱਜੇ ਪਾਸੇ ਜਿਹੜਾ ਆਪਣਾ ਇਹ ਅਨਾਰਾਂ ਦਾ ਬੂਟਾ ਲੱਗਾ ਹੋਇਆ ਆ। ਅਤੇ ਇਹਨੂੰ ਪਿਛਲੇ 2 ਸਾਲ ਤੋਂ ਜਿਹੜੇ ਅਨਾਰ ਵੀ ਲੱਗ ਰਹੇ ਨੇ, ਬੱਚਿਆਂ ਨੇ ਵੀ ਖਾਧੇ, ਅਸੀਂ ਸਾਰਿਆਂ ਨੇ ਖਾਧੇ ਆ, ਹਨਾ, ਪਰਿਵਾਰ ਨੇ। ਹੁਣ ਫੇਰ ਦੁਬਾਰਾ ਤੋਂ ਇਹਨੂੰ ਜਿਹੜਾ ਹੈਗਾ ਆ ਫਲ ਲੱਗਣਾ ਸ਼ੁਰੂ ਹੋ ਚੁੱਕਿਆ, ਫੁੱਲ ਲੱਗੇ ਹੋਏ ਨੇ। ਅਤੇ ਜਿਵੇਂ ਜਿਵੇਂ ਇਹ ਮਤਲਬ ਫਲਦਾ ਫੁੱਲਦਾ ਆ, ਵੱਧਦਾ ਆ, ਤਿਵੇਂ ਤਿਵੇਂ ਜਿਹੜਾ ਪਰਿਵਾਰ ਆ ਤਰੱਕੀ ਦੇ ਰਾਹ 'ਤੇ ਜਾਂਦਾ ਆ।
ਜੇ ਤੁਸੀਂ ਯਕੀਨ ਨਹੀਂ ਕਰਨਾਗਾ, ਪਰ ਮੈਨੂੰ ਇੰਨਾ ਕੁ ਫਾਇਦਾ ਹੋਇਆ ਅਨਾਰਾਂ ਦੇ ਬੂਟੇ ਨਾਲ ਕਿ ਮੈਂ ਦੱਸ ਨਹੀਂ ਸਕਦੀ, ਹੈ ਨਾ। ਸਾਰਾ ਕੰਮ ਜਿਹੜਾ ਹੈਗਾ ਆ ਸਾਡਾ ਵਧੀਆ ਚੱਲਣ ਲੱਗ ਗਿਆ ਜਿੱਦਾਂ ਦਾ ਸਾਡੇ ਘਰੇ ਅਨਾਰਾਂ ਦਾ ਬੂਟਾ ਲੱਗਿਆ ਆ। ਕੋਈ ਵੀ ਦਰਖਤ ਮਾੜਾ ਨਹੀਂ ਹੁੰਦਾ, ਆਪਣੀ ਸੋਚ ਮਾੜੀ ਹੁੰਦੀ ਆ। ਆਪਾਂ ਜਦੋਂ ਸੋਚਣਾ ਨੈਗੇਟਿਵ ਆ ਨਾ, ਤਾਂ ਕੰਮ ਵੀ ਨੈਗੇਟਿਵ ਹੀ ਹੋਣਗੇ, ਪੋਜ਼ੀਟਿਵ ਨਹੀਂ ਹੁੰਦੇ। ਹੁਣ ਸਾਰਿਆਂ ਨੇ ਮੈਨੂੰ ਕਿਹਾ, ਪਰ ਹੁਣ ਜਦੋਂ ਅਸੀਂ ਸੌਖੇ ਆ, ਅੱਜ ਸਾਡੀਆਂ ਸਾਰੀਆਂ ਤਕਰੀਬਨ ਕਿਸ਼ਤਾਂ ਜਿਹੜੀਆਂ ਅਸੀਂ ਲੋਨ ਵਗੈਰਾ ਲਿਆ ਹੋਇਆ, ਸਾਰਾ ਕਰਜ਼ਾ ਸਾਡਾ ਲਹਿ ਗਿਆ ਵਾ। ਅਤੇ ਇਸ ਮਹੀਨੇ ਜਿੰਨੇ ਵੀ ਸਾਡੀ ਇਨਕਮ ਹੋਊਗੀ ਸਾਡੇ ਕੋਲ ਸੇਵ ਆ, ਮਤਲਬ ਜਿਹੜੀਆਂ ਅਸੀਂ ਕਿਸ਼ਤਾਂ ਵਗੈਰਾ ਭਰਦੇ ਸੀ ਉਹ ਵੀ ਸਾਡੇ ਕੋਲ ਸੇਵਿੰਗ ਹੋਊਗੀ। ਮਤਲਬ 3 ਸਾਲਾਂ ਦੇ ਵਿੱਚ ਇੰਨਾ ਫਾਇਦਾ ਬੂਟੇ ਨੇ ਸਾਨੂੰ ਦਿੱਤਾ ਆ। ਜੇ ਆਪਾਂ ਉਹਨੂੰ ਸਹੀ ਤਰੀਕੇ, ਹੁਣ ਉੱਥੇ ਧੁੱਪ ਵੀ ਪੂਰੀ ਪੈਂਦੀ, ਉਹਨੂੰ ਧੁੱਪ ਵੀ ਚਾਹੀਦੀ ਹੁੰਦੀ ਆ, ਠੀਕ ਹੈ। ਲਾਇਆ ਵੀ ਆਪਾਂ ਗੇਟ ਦੇ ਸੱਜੇ ਹੱਥ ਆ, ਅੰਦਰ ਵੜਦਿਆਂ ਨੂੰ, ਮਤਲਬ ਬਾਹਰ ਨਿਕਲਦਿਆਂ ਨੂੰ, ਸੋਰੀ, ਘਰ ਦੇ ਵਿੱਚ ਅੰਦਰਲੀ ਸਾਈਡ ਲਾਇਆ ਘਰ ਦੇ ਵਿੱਚ। ਅਤੇ ਯਾਨੀ ਅਨਾਰਾਂ ਦਾ ਬੂਟਾ ਮਾੜਾ ਨਹੀਂ ਹੈਗਾ, ਆਪਣੀ ਸੋਚ ਮਾੜੀ ਆ। ਸੋਚ ਬਦਲੋ ਅਤੇ ਕੋਈ ਚੀਜ਼ ਵੀ ਮਾੜੀ ਨਹੀਂ ਹੁੰਦੀ। ਦਰੱਖਤ ਤਾਂ ਕੁਦਰਤ ਨੇ ਜਿਹੜੇ ਹੈਗੇ ਆਪਾਂ ਨੂੰ ਵਰਦਾਨ ਦੇ ਵਿੱਚ ਦਿੱਤੇ ਨੇ, ਆਪਾਂ ਨੂੰ ਉਹ ਆਕਸੀਜਨ ਦਿੰਦੇ ਨੇ, ਫਰੂਟ ਦਿੰਦੇ ਆ, ਉਹ ਵੀ ਆਪਣੇ ਲਈ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਹੈਗਾ ਫਾਇਦੇਮੰਦ ਆ। ਕੋਈ ਕਿਸੇ 'ਚ ਕੋਈ ਵਿਟਾਮਿਨ ਹੈ, ਕਿਸੇ 'ਚ ਕੋਈ ਵਿਟਾਮਿਨ ਹੈ। ਅਤੇ ਫਿਰ ਬੂਟੇ ਕਿੱਦਾਂ ਮਾੜੇ ਹੋ ਗਏ? ਹੁਣ ਜੇ ਅਨਾਰ ਦੇ ਬੂਟੇ ਨੂੰ ਸਾਰੇ ਮਾੜਾ ਕਹਿੰਦੇ ਆ, ਅਨਾਰ ਸਾਰੀ ਦੁਨੀਆ ਤੋਂ ਪੱਟੇ ਜਾਣਗੇ, ਫਿਰ ਅਨਾਰ ਆਪਾਂ ਨੂੰ ਕਿੱਥੋਂ ਮਿਲੂਗਾ? ਜੇ ਬੂਟਾ ਮਾੜਾ ਆ ਤਾਂ ਬੂਟਾ ਨਹੀਂ ਮਾੜਾ ਹੈਗਾ, ਆਪਣੀ ਸੋਚ ਮਾੜੀ ਆ। ਜੇਕਰ ਤੁਹਾਨੂੰ ਮੇਰੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ। ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਦਾ ਬੈਲ ਆਈਕਨ ਪ੍ਰੈਸ ਜ਼ਰੂਰ ਕਰਿਓ।